ਉਹਨੂੰ ਪਤਾ ਹੁਣ ਮੁੱਖ ਮੰਤਰੀ ਬਣ ਗਏ। ਹੁਣ ਭਗਵੰਤ ਮਾਨ ਹੈ, ਵੋਟਾਂ ਤੋਂ ਪਹਿਲੇ ਕੀ ਕਰਦਾ ਹੁੰਦਾ ਸੀ? ਐ ਜਿਹਾ ਮਾਹੌਲ ਬਣਾਤਾ ਜੀ ਜਨਤਾ ਦਾ, ਮੈਂ ਆਮ ਆਦਮੀ ਹੈ, ਤੁਹਾਡੇ ਵਿੱਚੋਂ ਨਿਕਲਿਆ, ਮੇਰੇ ਕੋਲੇ ਹਰਾ ਪੈਨ ਹੈ, ਉਹ ਹਰੇ ਪੈਨ ਆ, ਜਿੱਥੇ ਕਹੋਗੇ ਦਸਤਖਤ ਕਰ ਦੂੰਗਾ। ਉਹ ਨਾ ਹਰਾ ਪੈਨ ਲੱਭਦਾ, ਨਾ ਉਹ ਆਪ ਲੱਭਦਾ। ਸ਼ਰਾਬ ਤੇ ਡੱਕੇ ਰਹਿੰਦਾ। ਆਹ ਪੁਲਿਸ ਵਾਲੇ ਖੜੇ ਆ, ਇੰਸਪੈਕਟਰ ਸਾਹਿਬ, ਇੰਸਪੈਕਟਰ ਹੋ ਕਿ ਕੀ ਹੋ, ਕਾਂਸਟੇਬਲ ਹੈ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਦਾਰੂ ਪੀ ਕੇ ਮੋਟਰਸਾਈਕਲ ਚਲਾਊਗਾ ਪੁਲਿਸ ਵਾਲੇ ਕੀ ਕਰਦੇ ਆ? ਚਲਾਨ ਕਰਦੇ ਆ। ਜੇ ਗੱਡੀ ਚਲਾਊਗਾ, ਜੇ ਟਰੈਕਟਰ ਚਲਾਊਗਾ, ਤੇ ਇਹਨਾਂ ਦਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਉਹਨੂੰ ਕਿਉਂ ਨਹੀਂ ਬੰਦ ਕਰਦਾ? ਉਹ ਤੁਸੀਂ ਕੱਲ੍ਹ ਪਰਸੋਂ ਦੇਖਿਆ ਨਾ ਕੀ ਕੀਤਾ ਉਹਨੇ ਬਠਿੰਡੇ? ਉਹ ਬਠਿੰਡੇ ਸ਼ਾਮ ਨੂੰ ਇਹਨਾਂ ਦੀ ਰੈਲੀ ਸੀ ਆਮ ਆਦਮੀ ਝਾੜੂ ਵਾਲਿਆਂ ਦੀ, ਉਹ ਥੋੜੀ ਲੇਟ ਹੋ ਗਈ, ਇਹਨੇ ਦਾਰੂ ਪੀ ਲਈ ਜ਼ਿਆਦੀ, ਉਹ ਗੱਡੀ ਦੇ ਉੱਤੇ ਚੜ ਗਿਆ ਬੋਨਟ ਤੇ। ਆਹ ਮੁੱਖ ਮੰਤਰੀ ਦੀ ਕਰਤੂਤਾਂ ਹੈ। ਉੱਥੇ ਨੱਚਣ ਲੱਗ ਗਿਆ ਤੇ ਫਿਰ ਕਹਿੰਦਾ ਬਹੁਤ ਗਰਮੀ ਲੱਗਦੀ ਹੈ, ਮੈਨੂੰ ਬੋਤਲ ਦਿਓ ਪਾਣੀ ਦੀ। ਬੋਤਲ ਪਾਣੀ ਦੀ ਲੈ ਕੇ ਆਪਣੇ ਸਿਰ 'ਚ ਡੋਲ੍ਹ ਲਈ। ਆਹ ਮੁੱਖ ਮੰਤਰੀ ਦਾ ਕੰਮ ਹੈ। ਕਿੱਥੇ ਪੱਲੇ ਪੈ ਗਿਆ ਆਪਣੇ। ਆ ਮੇਰੇ ਕੋਲ ਇੱਕ ਦੱਸ ਰਿਹਾ ਸੀ ਮੇਰਾ ਵੀਰ, ਉਹ ਕਿਸੇ ਝਾੜੂ ਵਾਲੇ ਐਮਐਲਏ ਕੋਲੇ ਕੰਮ ਕਰਾਉਣ ਗਿਆ ਤੇ ਉਹ ਕਹਿੰਦਾ ਐਮਐਲਏ ਨੂੰ ਕਿ ਜੀ ਐਮਐਲਏ ਸਾਹਿਬ, ਮੇਰਾ ਆਹ ਧੱਕਾ ਕਰੀ ਜਾਂਦੀ ਹੈ ਪੁਲਿਸ ਤੇ ਮੇਰਾ ਕੰਮ ਕਰੋ। ਉਹ ਐਮਐਲਏ ਕਹਿੰਦਾ ਮੇਰੇ ਕੋਲੇ ਟਾਈਮ ਨਹੀਂ ਹੈ ਅੱਜ। ਉਹ ਕਹਿੰਦਾ ਜਦੋਂ ਵੋਟਾਂ ਮੰਗੀਆਂ ਸੀ ਉਦੋਂ ਤਾਂ ਕਹਿੰਦੇ ਸੀ ਟਾਈਮ ਜਿੰਨਾ ਹੈ। ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਸੀ? ਉਹ ਕਹਿੰਦਾ ਤੁਹਾਨੂੰ ਪਾਈ ਸੀ। ਕਹਿੰਦਾ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਪਾਈ ਸੀ। ਲੋਕਾਂ ਨੇ ਤਾਂ ਦੇਖਿਆ ਨਹੀਂ ਉਮੀਦਵਾਰ ਕੌਣ ਹੈ। ਤੁਸੀਂ ਕਿਹਾ ਉਮੀਦਵਾਰ ਦੇਖਿਆ, ਤੁਸੀਂ ਤਾਂ ਝਾੜੂ ਨੂੰ ਦੇਖਿਆ, ਕੱਲਾ ਝਾੜੂ ਨੂੰ ਪਾਈ ਗਏ। ਤੇ ਉਹ ਕਹਿੰਦਾ ਮੈਂ ਦਰਵਾਜ਼ੇ ਝਾੜੂ ਰੱਖ ਲਿਆ, ਜਿਹਨੇ ਕੰਮ ਕਰਾਉਣਾ ਇਹਨੂੰ ਪੁੱਛ ਲਿਆ ਕਰੋ, ਝਾੜੂ ਸਾਹਿਬ ਸਾਡਾ ਪਰਚਾ ਹੋ ਗਿਆ ਕੀ ਕਰੀਏ। ਆਹ ਤਾਂ ਹਾਲਾਤ ਇਹਨਾਂ ਦੇ, ਲੁੱਟਣ ਲੱਗੇ ਪਏ ਆ, ਘਰ ਘਰ ਨਸ਼ਾ ਪਹੁੰਚਾਤਾ, ਮਹੀਨਾ ਲੈਂਦੇ ਆ ਵੇਚਣ ਵਾਲੇ ਤੋਂ, ਕੋਈ ਕਿਤੇ ਕਰ ਨਹੀਂ ਸਕਦਾ। ਤੁਸੀਂ 7 ਸਾਲ ਦੇਖ ਲਓ ਕਿਵੇਂ ਆਪਾਂ ਪਿੱਛੇ ਚਲੇ ਗਏ। 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਆਹ 2.5 ਸਾਲ ਇਹਨਾਂ ਨੇ ਖਰਾਬ ਕਰਦੇ, 5 ਸਾਲ ਜ਼ਿੰਦਗੀ ਦੇ, 10 ਸਾਲ ਦੋਨੋਂ ਸਾਲ ਹੋ ਗਏ। ਜਿਹੜਾ 50 60 ਸਾਲ ਵਾਲਾ 60 ਸਾਲ ਦਾ ਹੋ ਗਿਆ, 60 ਸਾਲ ਵਾਲਾ 70 ਸਾਲ ਦਾ ਹੋ ਗਿਆ। ਤੇ ਯਾਦ ਕਰੋ ਬਾਦਲ ਸਾਹਿਬ ਦੀ ਸਰਕਾਰ, ਆਪਣੀ ਅਕਾਲੀ ਦਲ ਦੀ ਸਰਕਾਰ, ਤੁਸੀਂ ਕਹਿੰਦੇ ਸੀ ਵਾਟਰ ਵਰਕ ਚਾਹੀਦਾ, ਚਲੋ ਜੀ, ਕੱਸੀਆਂ ਚਾਹੀਦੀਆਂ, ਲਓ ਜੀ। ਇੱਕ ਰਾਤ ਮੈਨੂੰ ਪਤਾ ਹੈ ਬੁਢਲਾਡੇ ਵਾਲੇ ਹਲਕੇ ਵਾਲੇ ਆਏ ਬੀਬਾ ਹਰਸਿਮਰਤ ਕੋਲੇ ਕਿ ਸਾਡੇ ਪੱਕੇ ਖਾਲ ਬਣਾ ਦਿਓ। ਅਸੀਂ ਮਹਿਕਮੇ ਨੂੰ ਕਿਹਾ ਕਿੰਨਾ ਪੈਸਾ ਲੱਗੂ? 300 ਕਰੋੜ ਰੁਪਇਆ। 300 ਕਰੋੜ ਰੁਪਇਆ ਲਿਆ ਕੇ ਪੱਕੇ ਖਾਲੇ ਬਣਾਏ ਤੁਹਾਡੇ।
ਜਿੰਨੀਆਂ ਵੀ ਕੱਸੀਆਂ, ਖਾਲੇ, ਨਹਿਰਾਂ, ਅੰਡਰਗਰਾਉਂਡ ਪਾਈਪ ਸਿਸਟਮ, ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਹੋਰ ਕਿਸੇ ਨੇ ਨਹੀਂ। ਆ ਤੁਹਾਡੇ ਘਰਾਂ ਦੇ ਟਿਊਬਵੈੱਲ ਲੱਗੇ ਐ, ਪਤਾ ਕਰੋ ਕਿਹੜੇ ਸਾਲ ਤੁਹਾਨੂੰ ਕਨੈਕਸ਼ਨ ਮਿਲਿਆ ਹੈ, ਪਤਾ ਲੱਗੂਗਾ ਉਦੋਂ ਮੁੱਖ ਮੰਤਰੀ ਬਾਦਲ ਸਾਹਿਬ ਸੀ। ਮੁਫਤ ਬਿਜਲੀ ਬਾਦਲ ਸਾਹਿਬ ਨੇ ਦਿੱਤੀ। ਬੀਬੀਆਂ ਮਾਤਾ ਬੈਠੀਆਂ, ਆਟਾ ਦਾਲ ਬਾਦਲ ਸਾਹਿਬ ਦਿੰਦੇ ਸੀ ਕਿ ਨਹੀਂ ਦਿੰਦੇ, ਦੱਸੋ? ਆਉਂਦਾ ਸੀ, ਵਾਧੂ ਆਉਂਦਾ ਸੀ। ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦਾ ਸੀ, ਪੈਨਸ਼ਨ ਆਉਂਦੀ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ, 200 ਯੂਨਿਟ ਬਿਜਲੀ ਦੇ। ਹੁਣ ਆ ਕਹਿੰਦੇ 300 ਯੂਨਿਟ ਬਿਜਲੀ ਦੇ ਮਾਫ ਕਰਤੇ। ਇਹ 200 ਤਾਂ ਅਸੀਂ ਦਿੰਦੇ ਸੀ। ਮੈਂ ਕਿਹਾ 300 ਕੀ, ਤੁਸੀਂ ਸਾਰੇ ਕੁੰਡੀਆਂ ਲਾਉਂਦੇ ਸੀ, ਲਾਉਂਦੇ ਸੀ ਕਿ ਨਹੀਂ?
ਹਾਂ, ਲਾਉਂਦੇ ਸੀ।
ਹੈਂ?
ਲਾਉਂਦੇ ਸੀ।
ਕੋਈ ਪੁੱਛਦਾ ਸੀ?
ਨਹੀਂ, ਕੋਈ ਨਹੀਂ ਪੁੱਛਦਾ ਸੀ।
ਜੇ ਤੁਸੀਂ ਦੇਖੋ ਮੁਫਤ ਹੀ ਸੀ, ਤੇ ਇਹ ਤੋਂ ਵੱਧ ਕੀ ਹੁੰਦਾ? ਤੁਹਾਡਾ ਰਾਜ ਸੀ, ਕੋਈ ਟੈਨਸ਼ਨ, ਕਿਸੇ ਅਫਸਰ ਦੀ ਹਿੰਮਤ ਨਹੀਂ ਸੀ ਤੁਹਾਡੇ ਨਾਲ ਪੰਗਾ ਲੈ ਲੈ ਹੈਂ?
ਹਾਂਜੀ।
ਨਾ ਕੋਈ ਥਾਣੇਦਾਰ ਕੋਈ ਪੰਗਾ ਲੈਂਦਾ ਸੀ ਤੁਹਾਡੇ ਨਾਲ। ਉਹ ਰਾਜ ਤੁਹਾਡਾ ਸੀ, ਤੁਸੀਂ ਕਹਿੰਦੇ ਸੀ ਸਾਡਾ ਮੁੱਖ ਮੰਤਰੀ ਹੈ, ਸਾਡੀ ਸਰਕਾਰ ਹੈ। ਅਕਾਲੀ ਦਲ ਦੀ ਸਰਕਾਰ ਦਾ ਮਤਲਬ ਸਾਡੀ ਸਰਕਾਰ ਹੈ।
ਹਾਂਜੀ।
ਆ ਜਿਹੜਾ ਦਿੱਲੀ ਵਾਲਿਆਂ ਦਾ ਮਤਲਬ, ਸਰਕਾਰ ਦਾ ਮਤਲਬ ਅੰਗਰੇਜ਼ਾਂ ਦੀ ਸਰਕਾਰ ਹੈ।
ਹਾਂਜੀ।
10 ਸਾਲ ਪਰਵਾਹ ਕਰਦੇ, ਹੁਣ ਤਾਂ ਇਕੱਠੇ ਹੋ ਜਾਓ, ਭਜਾ ਲਓ ਪੰਜਾਬ ਨੂੰ।
ਹਾਂਜੀ।
5 ਕਰੋੜ ਰੁਪਇਆ ਹੈ ਜੀ ਮੇਰੇ ਪਲਾਟ 'ਚ ਪਿਛਲੇ ਪਲਾਟ।
5 ਕਰੋੜ ਰੁਪਏ, 5 ਕਰੋੜ ਰੁਪਏ ਕਹਿੰਦੇ ਤੁਹਾਡੇ ਪਿੰਡ ਹੈ।
ਆਪਣੇ ਬੀਬਾ ਜੀ ਵੇਲੇ। ਉਦੋਂ ਆਪਣੀ ਸਰਕਾਰ ਸੀ, ਸਰਕਾਰ ਵੀ।
ਮੈਂ ਤਾਂ ਉਹੀ ਕਹਿ ਰਿਹਾ ਤਾਂ ਕਹਾਣੀ ਸਭ ਜਗ੍ਹਾ ਤੇ ਹੈ।
ਆ ਬੋਲੀ ਜਾਣੇ ਇੱਥੇ ਬਾਦਲ ਸਾਹਿਬ ਛੱਡੇ ਵੀ ਪੰਜ ਬੀਬਾ ਜੀ ਨੇ ਬਣਵਾਇਆ।
ਹਾਂ, ਅੱਛਾ, ਇੱਕ ਹੋਰ ਗੱਲ ਹੈ, ਤੁਸੀਂ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਸੜਕਾਂ ਕਿਹੋ ਇੱਥੋਂ ਐ ਆਰਾਮ ਨਾਲ ਜਾਂਦੇ ਹੋ। ਪਹਿਲੇ ਡਰ ਲੱਗਦਾ ਹੁੰਦਾ ਸੀ ਕਿ ਥੱਲੇ ਨਾ ਆ ਜਾਈਏ ਕਿਤੇ ਟਰੱਕ ਉੱਤੇ। ਬਿਜਲੀ ਦੇ ਥਰਮਲ ਪਲਾਂਟ ਆ ਗਏ, ਏਮਸ ਹਸਪਤਾਲ ਆ ਗਏ, ਰਿਫਾਈਨਰੀਆਂ ਆ ਗਈਆਂ, ਇੱਥੇ ਸੈਂਟਰਲ ਯੂਨੀਵਰਸਿਟੀਆਂ ਲਾਈਆਂ। ਤੁਸੀਂ ਦੱਸੋ ਕੀ ਕੀ ਉਹ 10 ਸਾਲਾਂ 'ਚ ਕੀ ਕੀ ਨਹੀਂ ਕੀਤਾ। ਆਪਾਂ ਆਪ ਹੀ ਬ੍ਰੇਕਾਂ ਲਾ ਲਈਆਂ ਸਾਰੀਆਂ,
ਹਾਂਜੀ, ਆਪ ਹੀ ਲਾ।
ਆਪ ਹੀ ਬ੍ਰੇਕਾਂ ਲਾਈਆਂ। ਤੇ ਹੁਣ ਨਾ ਤੁਸੀਂ ਬ੍ਰੇਕ ਤੇ ਹੱਥ ਪੈਰ ਛੱਡਿਆ ਨਾ, ਤੇ ਫਿਰ ਆਪਾਂ ਬਹੁਤ ਪਿੱਛੇ ਚਲੇ ਜਾਵਾਂਗੇ। ਹੁਣ ਤਾਂ ਫੈਸਲਾ ਕਰ ਲਓ। ਦੇਖੋ, ਭਗਵੰਤ ਮਾਨ ਤੇ ਅਮਿਤ ਸ਼ਾਹ ਬੀਜੇਪੀ ਇਕੱਠੇ ਹੋ ਗਏ ਆ। ਆਹ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਹਾ ਤੇ ਬੀਜੇਪੀ ਨਾਲ ਸਮਝੌਤਾ ਕਰਕੇ ਬੀਜੇਪੀ ਥੱਲੇ ਚੱਲ ਰਿਹਾ। ਆ ਜਿਹੜੇ ਕਿਸਾਨਾਂ ਨੇ ਬਾਰਡਰ ਸੀਲ ਕੀਤਾ ਸੀ, ਆ ਰਲ ਕੇ ਕੀਤਾ ਇਹਨਾਂ ਨੇ। ਬੰਬ ਸਿੱਟਦੇ ਸੀ ਉੱਥੋਂ, ਪੰਜਾਬ ਦੇ ਵਿੱਚ ਸਿੱਟ ਹੀ ਨਹੀਂ ਸਕਦੇ, ਸੂਬਾ ਅਲੱਗ ਹੈ, ਦੂਜੀ ਸੂਬੇ ਅਲੱਗ ਕਰ ਹੀ ਨਹੀਂ ਸਕਦੇ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਹਿੰਮਤ ਨਹੀਂ ਸੀ ਕਿਸੇ ਦੀ ਕਰ ਲੈਣ, ਤੁਹਾਡੀ ਤਰਫ ਝਾਕ ਵੀ ਜਾਣ। ਪਰ ਤੁਸੀਂ ਫੌਜ ਹੀ ਕਮਜ਼ੋਰ ਕਰਤੀ।
ਹੁਣ ਕੀ ਕਰਨਗੇ? ਮੈਂ ਇਸ ਕਰਕੇ ਬੇਨਤੀ ਕਰਦਾ, ਜਿਵੇਂ ਉਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, ਫੈਸਲਾ ਕਰ ਲਓ ਕਿ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਦਾ ਬੂਥ ਨਹੀਂ ਲੱਗਣ ਦੇਣਾ ਆਪਾਂ ਪਿੰਡ 'ਚ।
ਬੋਲੇ ਸੋਨਿਹਾ।
ਕੱਲੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ, ਕੌਮ ਦੀ ਫੌਜ, ਸ਼੍ਰੋਮਣੀ ਅਕਾਲੀ ਦਲ ਨੂੰ ਕਰ ਦੇਣਾ। ਅੱਛਾ, ਇੱਕ ਹੋਰ ਸਵਾਲ ਪੁੱਛਦਾ ਜਥੇਦਾਰ ਜੀ, ਦੱਸਿਓ, 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਕਿਸ ਨੂੰ ਪਤਾ? ਜਿਹਨੂੰ ਪਤਾ ਹੱਥ ਖੜੇ ਕਰਿਓ। 2, 3, 4, 5, 6। ਉਹ ਨੌਜਵਾਨਾਂ, ਤੁਹਾਨੂੰ ਪਤਾ 40 ਸਾਲ ਪਹਿਲੇ 1 ਜੂਨ ਨੂੰ ਕੀ ਹੋਇਆ ਸੀ?
ਨਹੀਂ ਪਤਾ ਜੀ।
ਨਹੀਂ ਪਤਾ ਨਾ? ਉਹ ਯਾਰ, ਯਾਦ ਰੱਖਿਆ ਕਰੋ। 1 ਜੂਨ 40 ਸਾਲ ਪਹਿਲੇ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਗੁਰੂ ਘਰ ਤੇ ਕੀਤਾ ਸੀ ਕਾਂਗਰਸ ਪਾਰਟੀ ਨੇ। ਤੇ ਤੁਸੀਂ ਭੁੱਲੇ ਬੈਠੇ ਹੋ, ਆਪਾਂ ਫਿਰ ਵੀ ਕਾਂਗਰਸ ਨੂੰ ਪਾ ਦਿੰਦੇ ਹਾਂ। ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਟੈਂਕਾਂ ਤੋਪਾਂ ਨਾਲ। ਇਹ ਤੋਂ ਵੱਡਾ ਹਮਲਾ ਕੀ ਹੋ ਸਕਦਾ ਆਪਣੀ ਕੌਮ ਤੇ? 40 ਸਾਲ ਪਹਿਲੇ ਹਜ਼ਾਰਾਂ ਆਪਣੇ ਨੌਜਵਾਨ ਬੱਚੇ, ਬੱਚੀਆਂ, ਮਾਤਾ ਭੈਣਾਂ ਨੂੰ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਇਹਨਾਂ ਕਾਂਗਰਸ ਦੇ ਵਰਕਰਾਂ ਨੇ ਆਪਣੇ ਸਿੱਖਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਲਾਂ 'ਚ ਟਾਇਰ ਪਾ ਕੇ ਅੱਗ ਲਾ ਕੇ ਮਾਰੇ ਸੀ ਆਪਣੇ। ਇੱਕ ਹਲੇ ਤੱਕ ਇਨਸਾਫ ਨਹੀਂ ਮਿਲਿਆ ਤੇ ਆਪਾਂ ਫਿਰ ਵੀ ਸੋਚਦੇ ਕਾਂਗਰਸ ਨੂੰ ਵੋਟ ਪਾ ਦਈਏ। ਆਪਾਂ ਨੂੰ ਹੋ ਕੀ ਗਿਆ? ਦੇਖੋ, ਮੁਸਲਮਾਨ ਕੌਮ ਹੈ, ਉਹਨਾਂ ਦੀ ਬਾਬਰੀ ਮਸਜਿਦ ਉਹਨਾਂ ਨੇ ਢਾਹ ਤੀ। ਉਹ ਕੁਛ ਮਰਜ਼ੀ ਹੋ ਜਾਏ, ਵੋਟ ਨਹੀਂ ਪਾਉਂਦੇ ਬੀਜੇਪੀ ਨੂੰ। ਆਪਾਂ ਕੀ ਕਰਦੇ? ਦੋ ਗਨਮੈਨਾਂ ਪਿੱਛੇ ਵੀ ਚੱਲ ਪੈਂਦੇ ਆ ਬੀਜੇਪੀ ਨੂੰ, ਸਿਰਫ ਆਜ ਪਾਓ ਬੀਜੇਪੀ, ਮਿੰਟ 'ਚ ਬੀਜੇਪੀ, ਮਿੰਟ 'ਚ। ਤੁਸੀਂ ਦੇਖੋ ਤੁਰੇ ਫਿਰਦੇ ਆ। ਹੋ ਕੀ ਗਿਆ? ਆਪਣੇ ਖੂਨ ਨੂੰ ਹੋ ਕੀ ਗਿਆ?